ਮੈਂ ਉਨਰੇੜੇ ਕਰਦੇ ਹਾਂ ਲਈ ਥੋੜਾ ਜਾਂਗੇ ਥੈਂਕ ਯੂ ਲੰਬੀ ਬਣ ਰਹਾ ਪੂਰੇ ਕਿਧਰ ਕਿਧਰ ਗਿਆ ਸੀ ਤੂੰ ਲੰਬੀ ਹਾਂ ਲੰਬੀ ਲੰਬੀ ਕੀ ਲਾਨ ਗਿਆ ਸੀਗਾ ਤੇ ਇੱਥੇ ਕਢੋਣ ਨੇ ਝੂਟ ਮਾਰਦਾ ਝੂਟ ਮਾਰਦਾ ਪਾ ਰਿਹਾ ਤਾਂ ਤੇ ਗਿਆ ਘਾਤੇ ਸੀਗਾ ਗੱਡੀ ਤੇ ਤੇ ਗੱਡੀ ਕਿੱਥੇ ਗੱਡੀ ਤਾਂ ਦੀਦੀ ਨਹੀਂ ਤੇ ਗੱਡੀ ਘਰੇ ਛੱਡੀ ਆਈ ਘਰੋਂ ਘਾਤੇ ਆਂ ਚੜ ਕੇ ਟੁਰ ਕੇ ਟੋਰ ਕੇ ਹਾਂ ਸਿਰ ਤਾਂ ਸੁੱਕਾ ਪਿਆ ਸਿਰ ਵੀ ਤੇਰਾ ਸੁੱਕਾ ਵੇਖੀ ਲਿਆ ਹੱਥ ਲਾ ਕੱਪੜੇ ਗਿੱਲੇ ਕਿੱਛੇ ਹੈਂ ਕਿਆ ਪਿਆ ਤੂੰ ਝੂਠ ਮਾਰਦਾ ਪੈ ਤੂੰ ਗਿੱਲਾ ਵਿਖਾ ਦੇ ਵਿਖਾ ਗਿੱਲੇ ਪਖਾ ਦੇ ਹੱਥਾਂ ਤੇ ਕਿਹਦੀ ਕੱਪੜਾ ਤੇ ਲੈ ਐ ਸਿਰ ਲੈ ਸਿਰ ਵੀ ਤੇਰਾ ਸੁੱਕਾ ਪਿਆ ਯਾਰ ਇੱਧਰ ਕੇ ਬੈਠਾ ਹੈਂਗਾ ਤੂੰ ਨਾ ਟਿਊਸ਼ਨ ਆਵੀ ਜਾਣਾ ਪੈ ਜਾਣਾ ਐ ਕਰਕੇ ਨਾ ਵੇਖਿਆ ਫੜਿਆ ਕਰੋ ਮੈਨੂੰ ਪਤਾ ਹੈ ਮੈਂ ਜਾਣ ਕੇ ਕਰਦਾ ਹੈਂ ਤੂੰ ਤਾਂ ਨਹੀਂ ਜਾਣਾ ਟਿਊਸ਼ਨ ਨਹੀਂ ਜਾਣਾ ਵਾ ਨਾ ਬੋ ਤਾਂ ਅੱਜ ਕਾ ਤੂੰ ਨਹੀਂ ਜਾਣਾ ਮੈਂ ਆਈ ਹਾਂ ਦਾ ਨਹੀਂ ਆਈ ਜਾਂਦਾ ਹਾਂ ਹਾਂ ਚੱਲ ਅੱਜ ਫਿਰ ਰਹਿੰਦੇ ਹਾਂ ਨਾ ਮੈਂ ਆਉਂਦਾ ਕਰ ਕੀ ਰਹਿ ਜਾਂਦੇ ਹੈ ਤੜ ਹੈ ਤੜ ਕੀ ਇਹਨੂੰ ਕਹਿੰਦੇ ਹੁੰਦੇ ਆ ਭਾਂ ਦੀ ਹੈ ਕੀ ਕਹਿੰਦੇ ਹੁੰਦੇ ਇਹਨੂੰ ਸਟੈਂਡ ਲਖਾਈ ਪਹਿਲਾਂ ਇਹ ਹਾਂ ਇਹ ਕਹਿੰਦੇ ਨੇ ਸਰਫਸ ਸਰਫਸ ਟੈਕ ਹੁੰਦੀ ਹੈ ਨਾ ਕੀ ਕਰਿਆ ਕਰੀਂਗਾ ਤੇਰੇ ਨਾਲ ਵਲੌਗ ਬਣਾਉਂਦਾ ਹਾਂ ਵਲੌਗ ਬਣਾਇਆ ਕਰੂਗਾ ਜੇ ਤੱਕ ਨਾ ਬਹੁਤ ਕਿਤਨਾ ਲੰਬਾ ਹਾਂ ਬਹੁਤ ਵਧੀਆ ਲੱਗਦਾ ਯੋਗ ਫਿਰ ਅੱਜ ਬਾਰਿਸ਼ ਹੋ ਰਹੀ ਆ ਹਨਾ ਹੋਰੇ ਆ ਇੱਥੇ ਆਇਆ ਆ ਬਾਰਿਸ਼ ਹੋ ਰਹੀ ਅੱਜ ਚਾਹ ਤੈਨੂੰ ਕੁਝ ਖਾਏਗਾ ਹਾਂ ਹੈ ਕੀ ਖਾਏਗਾ ਭੂੜੇ ਭੂੜੇ ਖਾਏਗਾ ਤੇ ਮਮੀ ਬਣਾਈ ਗਿਆ ਦੀਓ ਬੇ ਹਨਾ ਆ ਦੇਠ ਲੈ ਤਾ ਚਲ ਉਥੇ ਆਪ ਲੈ ਕੇ ਚੱਲਦੇ ਆ ਆ ਦੇਠ ਲੈ ਤਾ ਲੈਟ ਵੀ ਦਾਦ ਦੀ ਆ ਕੀ ਲੈਟ ਲੈਟ ਦੀ ਹਾਂ ਇਹਦੇ ਚ ਲੈਟ ਵੀ ਜਾਗ ਰਹੀ ਆ ਹਾਂ ਵਾ ਵਾ ਆ ਜੋ ਤ ਲੈ ਕੇ ਆ ਤ ਬਹੁਤ ਸੋਹਣੀ ਚੀਜ਼ ਹੈ ਨਾ ਥੋੜਾ ਸਮਾਂ ਲੱਗਿਆ ਆਹ ਬਾਰਿਸ਼ ਹੋ ਰਹੀ ਜਿੱਤੇ ਰਿਆ ਕਣੀਆਂ ਚਾਹੇ ਬਾਰ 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 ਆਹ ਆਹ ਮੀਂਹ ਆ ਰਿਹਾ ਹੈਲੋ ਬਈ ਹਾਂਜੀ ਦੋਸਤੋ ਬਾਰਿਸ਼ ਜਿਹੜੀ ਹੋ ਰਹੀ ਆ ਨਿੱਕੀ ਨਿੱਕੀ ਪੂਰ ਪੈ ਰਹੀ ਆ ਤੇ ਜਿਹੜੀ ਆਪਣੇ ਛੜੀ ਲੱਗ ਚੁੱਕੀ ਆ ਨਿੱਕੀ ਨਿੱਕੀ ਕਣੀਆਂ ਦਾ ਮੀਂਹ ਪੈ ਰਿਹਾ ਚਾ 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 ਕੀ ਖਾ ਹੈ ਹਾਂ ਚਲ ਮੀਂਹ ਸੁਣਾਉਣਾ ਨਹੀਂ ਕਾ ਮੀਂਚਣਾ ਹੁੰਦਾ ਨਹੀਂ ਹੈ ਚਲ ਫਿਰ ਚਲੋ ਉੱਤਰ ਚਲੋ ਦੋਸਤੋ ਜੋ ਤਾਂ ਮੀਂਚਣਾ ਆ ਰਿਹਾ ਕੱਪੜੇ ਗਿੱਲੇ ਕਰ ਦੂਗਾ ਹੈ ਕੱਪੜੇ ਗਿੱਲੇ ਰਹਿਣਗੇ ਜਦ ਤੱਕ ਤੇਰੀ ਆ ਫੇਰਾ ਕੇ ਇੱਕ ਕਿਥੇ ਲੈ ਕੰਮ ਖੰਗਦਾ ਹੈ ਹਾਂ ਇੱਕ ਇੱਕ ਮੈਂ ਅੰਦੇ ਅਗੀ ਨਾ ਹਾਂ ਆ ਟੈਂਕੀ ਦਾ ਗੋਲਕ ਚੇਰਾ ਕੱਟ ਕੇ ਫਿਰਾਂ ਚਲ ਫਿਰ ਦੇਖਣਾ ਪਈ ਠੀਕ ਆ ਕਰ ਕੇ ਲੈਣੀ ਆ ਠੰਡਾ ਗਿੱਲੇ ਦਾ ਦੇਖਣਾ ਪਈ ਫਿਰ ਚਲ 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 ਵੇਖਦੇ ਆ ਵਾਹ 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 ਐ ਲੋ ਜੀ ਜੋਤ ਆ ਗਿਆ ਉਹ ਆ ਗਿਆ ਉਹ ਆ ਗਿਆ ਉਹ ਆ ਗਿਆ ਆਇਆ ਆਇਆ ਹੋਲੀ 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 ਡੇਗਣਾ ਪਈ ਚਾਲ ਪਈਆਂ ਕਣੀਆ ਉੱਤੇ ਨਹੀਂ ਹੈ ਨਹੀਂ ਹਮ ਜਾਣੀ ਆਪਾਂ ਖਾਂਦੇ ਰਹਾਂਗੇ ਨਾ ਬੁਸਕਾ ਥੀਮ ਬਣਾਉਂਦਾ ਹਾਂ ਹੁਣ ਫਿਰ ਪੂਰੇ ਖਾਏਗਾ ਸੰਦੀਪ ਤਾਂ ਦੇਈ ਉਥੇ ਪੂਰੇ ਖਾਏਗਾ ਹੁਣ ਤੂੰ ਹਾਂ ਉਹਦਾ ਥੀਮ ਬਣਾ ਉਹ ਨਾ ਇਹ ਕੰਮ ਨਾ ਕਰ ਫਲਾਈ ਨਾ ਬਟ ਛੋਲੀ ਬਣ ਗਿਆ ਛੋੜਾ ਕਿਪਣਾੜਾ ਛੂੜਾ ਬਣ ਗਿਆ ਛੂੜੇ ਆ ਗਾ ਮੈਨੂੰ ਪੜਾ ਦੇ ਦਿੰਦਾ ਜਾਂ ਇੱਕਾਥਣਾ ਪੜਾ ਗੋਲ ਗੋਲ ਬਣ ਗਿਆ ਆ ਪੂਰੇ ਬਣੀ ਜਾਂਦੇ ਆ ਐਸਾ ਹੁਣ ਪੂਰੇ ਖਾਵਾਂਗੇ ਨਾ ਜਿੱਥੇ ਖਾਂਗੇ ਜਿੱਥੇ ਤੂੰ ਵੀ ਹੈ ਹਲੇ ਹਿਲਣਾਂ ਦੇ ਬਾਲ ਮੈਂ ਇਹ ਲੈ ਵੀ ਬੰਦਾ ਉਹਨੇ ਨਹੀਂ ਕਰਦਾ ਖਾਣੇ ਥੋੜਾ ਜਾਂਦੇ ਥੈਂਕ ਯੂ ਗੋਲ ਬਣ ਰਹੇ ਆ ਪੂਰੇ ਗੋਲ ਬਣ ਗਏ ਗੋਲ ਬਣ ਰਹੇ ਆ ਇੰਨਾ ਜੋ ਤੱਕ ਰੁੜਾ ਤੇ ਤੇ ਕਹਾਂਗਾ ਨਾ ਪੂਰੇ ਮਨੇ ਕਹਾਂਗੇ ਫੇਰ ਫੇਰ ਫਰਦੇ ਬੰਦੇ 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 ਸੀਰ ਪੂਰੇ ਮਾਂ ਮੀ ਬਣਾਉਂਦੇ ਆ ਲੈ ਕੇਂ ਫਰਦਾ ਫਰਨਾ ਕੋਲੇ ਰੱਖ ਲੈ ਆਈ ਵੀ ਪੂਰੇ ਬਈ ਜਾਂਦੇ ਤੇ ਆਪਾਂ ਖਾਵਾਂਗੇ ਪੂਰੇ ਉਹ ਬਣਿਆ ਤੇ ਤੇਰਾ ਵੀ ਲਾ ਲਾ ਠੰਡਾ ਹੋ ਗਿਆ ਨਾ ਹਾਂ ਜਦੋਂ ਜਦੋਂ ਇਹਨੇ ਪੂਰੇ ਠੰਡੇ ਹੋ ਗਏ ਫੇਰ ਆਪਾਂ ਖਾਣ ਬਸ ਦੂਰ ਨਾ ਜਾ ਮਾੜਾ ਨੇੜੇ ਰਹਿਣਾ ਜਦੋਂ ਪੂਰਾ ਠੰਡਾ ਹੋ ਜੂਗਾ ਤੇ ਫਿਰ ਹੱਥ ਧੋ ਕੇ ਆਨੇ ਆਪਾਂ ਤੇ ਖਾਣਾ ਕਰਦੇ ਹਾਂ ਸ਼ੁਰੂ ਇਹਨੂੰ ਠੀਕ ਹੈ ਜਦੋਂ ਪਹਿਲਾਂ ਪੂਰਾ ਮੇਰਾ ਹੋਗਾ ਠੀਕ ਆ ਹਾਂ ਤੋਂ ਬਾਅਦ ਖਾਣਾ ਦੋ ਜੀਵਰੀ ਓਕੇ ਹਾਂ ਪਹਿਲਾਂ ਮੈਨੂੰ ਦੇਣਾ ਪੂਰਾ ਹੋ ਰਿਹਾਦਾ ਸਿੰਗਾ ਹਾਂ ਮੇਰੀ ਦਾਦੀ ਪਕਾਉਂਦੀ ਨੇ ਟਿੱਪੜ ਦੇ ਪੱਤੇ ਟਿੱਪੜ ਦੇ ਪੱਤੇ ਨਾਲ ਹੀ ਪਕਾਉਂਦੇ ਨੇ ਸਾਰੇ ਤੇ ਆਪਾਂ ਸਟੌਕ ਕਰਦੇ ਸਟੌਪ ਪਕਾ ਕੇ ਨਿਰਵਾਣ ਕਿੰਨੀ ਪਕਾਉਂਦੇ ਇਸ ਜਗੜਾ ਰੋ ਦੋਸਾਂ ਜਿਹਾ ਹੁੰਦਾ ਪਰ ਐਂਦਰ ਨਹੀਂ ਹੁੰਦਾ ਥੱਲੇ ਆਉਂਦਾ ਨਾਲ ਪ੍ਰੇਰ ਲੋ ਵੀ ਦੋਸਤੋ ਆ ਦੇਖੋ ਆਪਾਂ ਬਣ ਗਿਆ ਨੇੜੇ ਲੈ ਕੇ ਦਿਖਾ ਆ ਦੇਖੋ ਪੂਰਾ ਹੋ ਗਿਆ ਤਿਆਰ ਨੇ ਹੁਣ ਆਪਾਂ ਇਹਨੂੰ ਖਾ ਕੇ ਕਰਦੇ ਹਾਂ ਚੈੱਕ ਕੀ ਹੋ ਜਾ ਬਣਿਆ ਹਾਂ दो सों ने बहुत साल में है खादी का क्याड़ा मेन चाय ये पगा रहे हैं दे तेरा भी अंदर है थोड़ा नहीं ठाका के के हो जाए लगदा मम्मी